ਪੈਸਾ ਪਿਆ ਭਾਰੀ ਦੋਸਤੀ ਤੇ, ਨੋਟਾਂ ਦਾ ਬੈਗ ਦੇਖ ਕੇ ਵਿਗੜੀ ਦੂਸਰੇ ਦੋਸਤ ਦੀ ਨੀਅਤ, ਕਰ ਦਿੱਤਾ ਵੱਡਾ ਕਾਂਡ ਤੇ ਪੁਲਿਸ ਵੀ ਪਾ ਦਿੱਤੀ ਚੱਕਰਾਂ ਦੇ ਵਿੱਚ। ਜੀ ਹਾਂ, ਦੱਸ ਦਈਏ ਕਿ ਲੁਧਿਆਣਾ ਤੋਂ ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਜਸ਼ਿਕ ਨਾਂ ਦੇ ਨੌਜਵਾਨ ਦੇ ਨਾਲ 14 ਲੱਖ ਰੁਪਏ ਦੀ ਠੱਗੀ ਹੋ ਗਈ ਹੈ ਔਰ ਇਹ ਠੱਗੀ ਕਿਸੇ ਹੋਰ ਨੇ ਨਹੀਂ ਬਲਕਿ ਉਸਦੇ ਹੀ ਦੋਸਤ ਨੇ ਕੀਤੀ ਹੈ। ਜੀ ਹਾਂ, ਦੱਸ ਦਈਏ ਕਿ ਮਿਲੀ ਜਾਣਕਾਰੀ ਦੇ ਮੁਤਾਬਿਕ ਜਸ਼ਿਕ ਨਾਂ ਦਾ ਇਹ ਨੌਜਵਾਨ 14 ਲੱਖ ਰੁਪਏ ਦਾ ਭਰਿਆ ਹੋਇਆ ਬੈਗ ਲੈ ਕੇ ਬੈਂਕ ਜਾ ਰਿਹਾ ਸੀ ਆਪਣੀ ਗੱਡੀ ਦੇ ਵਿੱਚ ਤੇ ਉਸ ਦੇ ਨਾਲ ਜਾ ਰਿਹਾ ਉਸਦਾ ਦੋਸਤ ਅੰਕੁਸ਼ ਵੀ ਉਸ ਦੇ ਨਾਲ ਹੀ ਸੀ ਉਸ ਵਕਤ, ਤੇ ਅੰਕੁਸ਼ ਦੀ ਨੀਅਤ ਵਿਗੜੀ ਜਦੋਂ ਉਸਨੇ 14 ਲੱਖ ਰੁਪਏ ਦਾ ਭਰਿਆ ਹੋਇਆ ਇਹ ਬੈਗ ਦੇਖਿਆ ਤੇ ਉਸਨੇ ਇਹ ਪੈਸੇ ਠੱਗਣ ਦੀ ਕੋਸ਼ਿਸ਼ ਕੀਤੀ ਤੇ ਇੱਕ ਵਾਰ ਤਾਂ ਉਹ ਆਪਣੇ ਪਲਾਨ ਦੇ ਵਿੱਚ ਕਾਮਯਾਬ ਵੀ ਹੋ ਗਿਆ। ਜੀ ਹਾਂ, ਦੱਸ ਦਈਏ ਕਿ ਅੰਕੁਸ਼ ਨੇ ਜਸ਼ਿਕ ਨੂੰ ਕਿਹਾ ਕਿ ਆਪਾਂ ਗੱਡੀ ਤੋਂ ਬਾਹਰ ਸਿਗਰਟ ਪੀਣ ਲਈ ਚੱਲਦੇ ਹਾਂ ਤੇ ਜਸ਼ਿਕ ਇੱਕ ਵਾਰ ਤਾਂ ਅੰਕੁਸ਼ ਦੀਆਂ ਗੱਲਾਂ ਦੇ ਵਿੱਚ ਆ ਗਿਆ ਤੇ ਗੱਡੀ ਤੋਂ ਬਾਹਰ ਜਾ ਕੇ ਸਿਗਰਟ ਪੀਣ ਲੱਗਾ। ਇੰਨੇ ਵਿੱਚ ਹੀ ਅੰਕੁਸ਼ ਨੇ ਆਪਣਾ ਪਲਾਨ ਚਲਾਇਆ ਤੇ ਆਪਣੇ ਤਿੰਨ ਦੋਸਤ ਬੁਲਵਾ ਕੇ ਗੱਡੀ ਦੇ ਵਿੱਚੋਂ ਪੈਸੇ ਚੋਰੀ ਕਰ ਲਏ ਤੇ ਉਹਨਾਂ ਨੇ ਪਹਿਲਾਂ ਗੱਡੀ ਦੇ ਇੱਕ ਡੁਪਲੀਕੇਟ ਚਾਬੀ ਦੇ ਨਾਲ ਗੱਡੀ ਨੂੰ ਖੋਲ੍ਹਿਆ। ਦੱਸ ਦਈਏ ਕਿ ਜਿਹੜੇ ਤਿੰਨ ਨੌਜਵਾਨ ਦੋਸਤ ਨੇ ਜਿਹੜੇ ਅੰਕੁਸ਼ ਦੇ, ਉਹ ਇੱਕ ਤਾਂ ਮੋਤੀ ਨਗਰ ਦਾ ਲਵਿਸ਼ ਸ਼ਰਮਾ ਹੈ, ਦੂਸਰਾ ਚੰਡੀਗੜ੍ਹ ਤੋਂ ਆਕਾਸ਼ ਜੇਤਲੀ ਹੈ ਤੇ ਤੀਸਰਾ 33 ਫੁੱਟਾ ਰੋਡ ਦਾ ਰਹਿਣ ਵਾਲਾ ਵਰੁਣ ਵਸ਼ਿਸ਼ਟ ਹੈ। ਇਹਨਾਂ ਚਾਰਾਂ ਨੇ ਰਲ ਕੇ ਇਹ 14 ਲੱਖ ਰੁਪਏ ਦਾ ਬੈਗ ਜਿਹੜਾ ਗੱਡੀ ਤੋਂ ਵਿੱਚੋਂ ਚੋਰੀ ਕਰ ਲਿਆ ਤੇ ਫਿਰ ਬਾਅਦ ਵਿੱਚ ਜਦੋਂ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਉਂਦਾ ਤੇ ਜਸ਼ੀਕ ਨੇ ਸਾਰੀ ਜਾਣਕਾਰੀ ਪੁਲਿਸ ਨੂੰ ਦਿੱਤੀ ਤਾਂ ਪੁਲਿਸ ਨੂੰ ਪਹਿਲਾਂ ਤੇ ਇੱਕ ਵਾਰ ਅੰਕੁਸ਼ ਨੇ ਚਕਮੇ ਦੇ ਵਿੱਚ ਹੀ ਪਾ ਦਿੱਤਾ ਤੇ ਪੁਲਿਸ ਨੇ ਸਭ ਤੋਂ ਪਹਿਲਾਂ ਜਸ਼ਿਕ ਤੇ ਅੰਕੁਸ਼ ਦੀ ਕਾਲ ਰਿਕਾਰਡਿੰਗ ਟਰੇਸ ਕੀਤੀ, ਕਾਲ ਰਿਕਾਰਡਿੰਗ ਚੈੱਕ ਕੀਤੀ ਤੇ ਉਸ ਤੋਂ ਬਾਅਦ ਸੀਸੀਟੀਵੀ ਕੈਮਰੇ ਵੀ ਖੰਗਾਲੇ ਗਏ, ਜਿਸ ਤੋਂ ਬਾਅਦ ਇਹ ਸਾਰੀ ਗੱਲ ਸਾਹਮਣੇ ਆਈ। ਅੰਕੁਸ਼ ਫਿਰ ਵੀ ਪੁਲਿਸ ਨੂੰ ਚੱਕਰਾਂ ਦੇ ਵਿੱਚ ਪਾਉਂਦਾ ਰਿਹਾ, ਪਰੰਤੂ ਪੁਲਿਸ ਨੇ ਟੈਕਨੀਕਲ ਤਰੀਕੇ ਵਰਤ ਕੇ ਅੰਕੁਸ਼ ਨੂੰ ਗ੍ਰਿਫਤ ਦੇ ਵਿੱਚ ਲੈ ਲਿਆ ਤੇ ਅੰਕੁਸ਼ ਦੇ ਕੋਲੋਂ ਉਸਦਾ ਜੁਰਮ ਕਬੂਲ ਕਰਵਾ ਲਿਆ। ਨਾਲੇ ਪੁਲਿਸ ਨੇ ਉਸਦੇ ਤਿੰਨੇ ਦੋਸਤ ਵੀ ਕਾਬੂ ਕਰ ਲਏ ਨੇ ਤੇ ਹੁਣ 14 ਲੱਖ ਰੁਪਏ ਦਾ ਜਿਹੜਾ ਭਰਿਆ ਹੋਇਆ ਬੈਗ ਉਹ ਵੀ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਹੈ ਤੇ ਹੁਣ ਅਗਲੇਰੀ ਕਾਰਵਾਈ ਪੁਲਿਸ ਆਪਣੇ ਤਰੀਕੇ ਦੇ ਨਾਲ ਕਰ ਰਹੀ ਹੈ।